ਅੱਜ ਜੋ ਅਸੀਂ ਪੁਤਲਾ ਫੂਕਿਆ ਗਿਆ, ਮੋਦੀ ਦਾ ਪੁਤਲਾ ਫੂਕਿਆ, ਮੋਦੀ ਦੀ ਸਰਕਾਰ ਦਾ ਪੁਤਲਾ ਫੂਕਿਆ ਜੀ। ਜੋ ਮੋਦੀ ਤੇ ਅਮਿਤ ਸ਼ਾਹ ਨੇ ਮਿਲ ਕੇ ਤਾਨਾਸ਼ਾਹੀ ਰਵੱਈਆ ਅਪਣਾ ਰੱਖਿਆ ਜੀ, ਡਰਾਈਵਰ ਵੀਰਾਂ ਤੇ ਜੋ ਇਹ ਕਾਲੇ ਕਾਨੂੰਨ ਥੋਪੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸੰਗਰੂਰ ਡਿਪੂ ਦੇ ਸਮੂਹ ਮੁਲਾਜ਼ਮਾਂ ਦੇ ਵੱਲੋਂ ਪੁਤਲਾ ਫੂਕਿਆ ਗਿਆ ਜੀ। 6 ਤਰੀਕ ਨੂੰ ਸਾਡੀ ਜੋ ਜਥੇਬੰਦੀ ਆ, ਉਹ ਮੀਟਿੰਗ ਕਰਨ ਜਾ ਰਹੀ ਹੈ। ਮੀਟਿੰਗ ਤੋਂ ਬਾਅਦ ਜੇ ਕੋਈ ਕਾਨੂੰਨ ਵਾਪਸ ਨਾ ਲਿਆ ਜੀ ਮੋਦੀ ਨੇ, ਤਾਂ ਜੋ ਵੀ ਸਾਡੀ ਜਥੇਬੰਦੀ ਸੰਘਰਸ਼ ਉਲੀਕੇਗੀ, ਚਾਹੇ ਉਹ ਰੋਡ ਬੰਦ ਦਾ ਹੋਵੇ, ਚਾਹੇ ਉਹ ਹੜਤਾਲ ਦਾ ਹੋਵੇ ਜਾਂ ਕੋਈ ਵੀ ਤਿੱਖਾ ਸੰਘਰਸ਼, ਇਸ ਤੇ ਪਹਿਰਾ ਦਿੰਦੇ ਹੋਏ ਅਸੀਂ ਮੋਦੀ ਦੀ ਸਰਕਾਰ ਤੋਂ ਇਹ ਜੋ ਡਰਾਈਵਰ ਵੀਰਾਂ ਤੇ ਥੋਪਿਆ ਗਿਆ ਕਾਲਾ ਕਾਨੂੰਨ ਆ, ਉਹਨੂੰ ਵਾਪਸ ਕਰਵਾ ਕੇ ਰਹਾਂਗੇ।
ਸਰਕਾਰਾਂ ਨੂੰ ਲੋਕ ਲਿਆਉਣ ਵਾਲੇ ਨੇ ਤੇ ਜੇਕਰ ਲੋਕਾਂ ਦੇ ਹਿੱਤ ਦੇ ਕਾਨੂੰਨ ਨਹੀਂ ਬਣਾਊਗੀ ਸੈਂਟਰ ਸਰਕਾਰ, ਤਾਂ ਉਹਦੇ ਲਈ ਸਰਕਾਰ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਤੇ ਮਜਬੂਰ ਹੋ ਜਾਣਗੇ। ਜੇ ਆਪਾਂ ਦੇਖ ਲਈਏ, ਡਰਾਈਵਰਾਂ ਦੇ ਲਿਆ ਕੇ ਕਾਲਾ ਕਾਨੂੰਨ ਥੋਪਿਆ ਗਿਆ। ਕੋਈ ਸੇਫਟੀ ਵਾਸਤੇ ਸੈਂਟਰ ਸਰਕਾਰ ਜਦ ਇਹ ਕਰਦੀ, 10-10 ਕਿਲੋਮੀਟਰ ਤੇ ਕੈਮਰੇ ਲਾਉਂਦੀ ਜਾਂ ਡੋਪ ਟੈਸਟ ਵਾਲੀਆਂ ਮਸ਼ੀਨਾਂ ਲਾਉਂਦੀ। ਜੇਕਰ ਕੋਈ ਡਰਾਈਵਰ ਡਰਿੰਕ ਕਰਕੇ ਗੱਡੀ ਚਲਾਉਂਦਾ ਜਾਂ ਗਲਤ ਚਲਾਉਂਦਾ, ਉਹਦੀ ਗੱਡੀ ਨੂੰ ਸਾਈਡ ਤੇ ਲਵਾਇਆ ਜਾਂਦਾ, ਬਲਕਿ ਇਹ ਨਹੀਂ ਕਿ ਉਹਨੂੰ ਇਹੋ ਜਿਹੇ ਕਾਲੇ ਕਾਨੂੰਨ ਲਿਆ ਕੇ ਉਹਨਾਂ ਦੇ ਥੋਪੇ ਜਾਣ ਕਿ ਜਿਨ੍ਹਾਂ ਪਾਸੋਂ ਇੱਕ ਡਰਾਈਵਰ ਦੀ ਜਾਨ ਬਚਣਾ ਵੀ ਨਾ ਮੁਸ਼ਕਲ ਕਹਿ ਦਈਏ ਆਪਾਂ। ਜੇਕਰ ਇਹ ਕਾਲੇ ਕਾਨੂੰਨਾਂ ਦੀ ਗੱਲ ਕਰ ਲਈਏ, ਡਰਾਈਵਰਾਂ ਦੇ ਤਾਂ ਪਹਿਲੀ ਮੱਥੇ ਦੇ ਕਾਲਾ ਕਾਨੂੰਨ ਥੋਪਿਆ ਹੋਇਆ ਕਿ ਵੱਡੀ ਗੱਡੀ ਦਾ ਕਸੂਰ ਆ। ਅਸੀਂ ਬੱਸਾਂ ਵਾਲੇ ਭਰਾ, ਟਰੱਕਾਂ ਵਾਲੇ ਭਰਾ ਰੋਡਾਂ ਤੇ ਚੱਲਦੇ ਆ, ਜੇਕਰ ਕੋਈ ਕਾਰ ਦਾ ਕਸੂਰ ਹੁੰਦਾ, ਸਾਡੇ 'ਚ ਲਿਆ ਕੇ ਮਾਰਦਾ, ਤਾਂ ਉਹ ਵੀ ਡਰਾਈਵਰ ਦਾ ਕਸੂਰ ਵੱਡੀ ਗੱਡੀ ਦਾ ਕੱਢ ਦਿੱਤਾ ਜਾਂਦਾ। ਉਹੀ ਪਹਿਲੀ ਕਾਨੂੰਨ ਸਾਡੇ ਤੇ ਲਿਆ ਕੇ ਕਾਲਾ ਥੋਪਿਆ ਹੋਇਆ। ਬਲਕਿ ਇਹ ਚੀਜ਼ ਨੂੰ ਦੂਰ ਤਾਂ ਕੀ ਕਰਨਾ, ਸੈਂਟਰ ਨੇ ਲਿਆ ਕੇ ਇੱਕ ਹੋਰ ਕਾਲਾ ਕਾਨੂੰਨ ਜਿਹੜਾ ਉਹ ਡਰਾਈਵਰਾਂ ਦੇ ਮੱਥੇ ਦੇ ਥੋਪਤਾ। ਅੱਜ 27 ਦੇ 27 ਡਿਪੂਆਂ ਦੇ ਪੂਰੇ ਪੰਜਾਬ ਦੇ ਵਿੱਚ ਅਸੀਂ ਗੇਟ ਰੈਲੀਆਂ ਕਰਕੇ ਸੈਂਟਰ ਸਰਕਾਰ ਦੇ ਪੁਤਲੇ ਫੂਕੇ ਆ ਤੇ 6 ਤਰੀਕ ਨੂੰ ਸਾਡੀ ਸੂਬਾ ਪੱਧਰੀ ਮੀਟਿੰਗ ਬੁਲਾਈ ਗਈ ਆ। ਜੇਕਰ ਉਸ ਦੇ ਵਿੱਚੋਂ ਸਰਕਾਰ ਨੇ ਕੋਈ ਉਦੋਂ ਤੱਕ ਨਹੀਂ ਹੱਲ ਕੱਢਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਦੇ ਪੂਰੇ ਪੰਜਾਬ ਲੈਵਲ ਤੇ ਸਾਡੇ ਤਿੱਖੇ ਸੰਘਰਸ਼ ਹੋਣਗੇ ਜੀ।